ਇੱਕ ਲੜਕੀ ਜੋ ਨਾਬਾ ਰੋਡ ਪਾਖੜਾ ਨਹਿਰ ਚ ਪਹੁੰਚੀ ਸੀਗੀ ਸੋ ਉਸ ਨੂੰ ਉੱਥੇ ਖੜੀ ਸੀ ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ ਪਰਿਵਾਰ ਵੀ ਆ ਗਿਆ ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਪਾਖੜਾ ਨਹਿਰ ਚ ਅਚਾਨਕ ਕਈਆ ਪੈਰ ਫਿਸਲਿਆ ਕੀ ਹੋ ਗਿਆ ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ ਪਰ ਪਾਣੀ ਦੇ ਤੇਜ਼ ਵਹੋਂ ਕਰਕੇ ਬ੍ਰਦਰ ਵੀ ਜਿਹੜਾ ਕਿਉਂਕਿ ਚਾਲ ਦੇ ਪਿੱਛੇ ਸੀਗਾ ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ ਪਰ ਦੋਨੋਂ ਜਨੇ ਪਾਖੜਾ ਨਹਿਰ ਚ ਤੇਜ਼ ਪਾਣੀ ਕਾ ਬਹਿ ਗਏ ਪਰ ਜਿਹੜੀ ਲੜਕੀ ਆ ਕੁੜੀ ਡਟ ਬੋਡੀ ਪਸਿਆਣਾ ਪਖੜਾ ਨਹਿਰ ਤੋਂ ਬਰਾਮਤ ਹੋ ਗਈ ਆ ਕੁਝ ਕਾਰਨ ਪਤਾ ਲੱਗਿਆ ਪਰਿਵਾਰ ਮੈਂਬਰ ਨਾਲ ਗੱਲਬਾਤ ਕੀਤੀ ਇਤਨਾ ਵੱਡਾ ਸਟੈਪ ਕਿਉਂ ਚੱਕਿਆ ਗਿਆ ਕੁੜੀ ਵੱਲ ਨਹੀਂ ਪਰਿਵਾਰ ਕੁਝ ਨਹੀਂ ਹੋਤਰੇ ਪਰਿਵਾਰ ਸਦਮੇ ਚ ਕਿਉਂਕਿ ਆ ਅਚਾਨਕ ਇੱਡਾ ਵੱਡਾ ਹਾਸਤਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸਮਝ ਨਹੀਂ ਪਾਰੇ ਵੀ ਇਹ ਕਿਸ ਤਰ੍ਹਾਂ ਹੋਇਆ ਕੀ ਗੱਲ ਹੋਈ ਆ ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ ਲੜਕੀ ਕੋਤੇ ਪੜਦੀ ਆ ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀ ਕਿੱਥੇ ਪੜਦੀ ਸੀ ਕੁਝ ਪਤਾ ਲੱਗਿਆ ਕਿੱਥੇ ਨਹੀਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਮੈਸੇਜ ਕਰਾਤਾ ਸੀ ਆਈਡੀ ਨੂੰ دیتا ਤੇ ਉੱਚ ਅਧਿਕਾਰੀਆਂ ਨੂੰ ਵੀ ਦੀ ਜਾਣਕਾਰੀ ਦੇ ਦਿੱਤੀ ਗਈ ਜਿੱਦਾਂ ਤੁਸੀਂ ਕਹਿ ਰਹੇ ਹੋ ਸੰਗਰਜੀ ਦੀ ਕੁੜੀ ਪਹਿਲਾਂ ਨਾਬਾ ਪਾਕੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇਖੇ ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ ਨਹੀਂ ਅਚਾਨਕ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਹੈ ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀ ਕਿ ਕੋਈ بارش ਦਾ ਟਾਈਮ ਸੀ بارش ਵੀ ਪੈ ਰਹੀ ਸੀ ਹੋ ਸਕਦਾ ਪੈਰੇ ਵੀ ਉਹਦਾ ਫਿਸਲ ਸਕਦਾ ਇਹ ਕੋਈ ਵੱਡੀ ਗੱਲ ਨਹੀਂ ਹੈ ਮੈਰਿਡ ਹੀ ਮੈਰਿਡ ਕੁਝ ਪਰਿਵਾਰ ਦਾ ਮੈਂ ਲੜਕੀ ਮੈਰਿਡ ਸੀਗੀ ਪਰ ਡਿਵੋਰਸ ਕੇਸ ਹੋ ਗਿਆ ਸੀ ਫਾਈਨਲ ਹੋ ਗਿਆ ਸੀ ਇਹਨਾਂ ਦਾ ਡੈੱਡ ਬੋਡੀ ਰਜਿੰਦਰ ਸਿਵਲ ਹਸਪੀਟਲ ਪਹੁੰਚਾ ਜਾਏਗਾ ਪੁਲਿਸ ਆਪ ਮੇਰਾ ਨਾਮ ਤੇਜਾ ਸਿੰਘ ਆ ਜੀ। ਵੀਰ ਜੀ ਕੀ ਗੱਲ ਹੋਈ ਹੈ ਜਿਹੜੀ ਬੇਟੀ ਕੋਈ ਗੱਲਬਾਤ ਨਹੀਂ ਹੋਈ ਜੀ। ਕੋਈ ਮੈਨੂੰ ਪਤਾ ਨਹੀਂ ਗੱਲਬਾਤ ਬਾਰੇ। ਠੀਕ ਹੈ ਨਾ? ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦੇ ਨੂੰ। ਹਾਂ, ਕੰਮ ਕਰਦੇ ਨੂੰ ਛੱਡ ਕੇ ਆਇਆ ਘਰਾਂ। ਬੇ ਬੇਟਾ ਮੇਰੀ ਰੋਟੀ ਦੇ ਕੇ ਆਇਆ। ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਾਂ? ਕਹਿੰਦਾ ਮੈਂ ਕੰਮ ਜਾ ਕੇ ਆ ਇੱਧਰ। ਠੀਕ ਹੈ ਜੀ। ਆ ਕੋਈ ਦੱਸਿਆ ਨਹੀਂ ਕੁਛ ਮੈਂ ਕਿੱਥੇ ਨਹਿਰ ਤੇ ਜਾ ਰਾਂ? ਕਿਤੇ ਕੁਛ ਨਹੀਂ ਦੱਸਿਆ ਉਹਨੇ। ਉਹਨੂੰ ਕਿਵੇਂ ਪਤਾ ਲੱਗਿਆ ਜੀ ਬੇਟੀ ਮੇਰੇ ਇੱਧਰ ਆ ਗਈ? ਉਹ ਮੇਰੇ ਕੋਲੋਂ ਪਤੀ ਜੀ ਦਾ ਫੋਨ ਆਇਆ ਤੇ। ਪਾ ਉਹ ਤਲਾਕ ਹੋਇਆ ਤਾਂ ਉਹਦਾ ਕੁਝ ਠੀਕ ਹੈ ਜੀ ਦਾ ਬਿੱਟ ਵਿੱਚ ਹੋਇਆ ਉਹ ਕਿਦਾਂ ਮਤਲਬ ਉਹ ਬੇਟਾ ਪਛਾਣ ਵਾਸਤੇ ਗਿਆ ਤਾਨੂੰ ਉਹ ਉਹਦੀ ਡੈਡ ਬਾਡੀ ਮਿਲੀ ਨਹੀਂ ਨਹੀਂ ਉਹਦੀ ਮਿਲ ਹੀ ਨਹੀਂ ਡੈਡ ਬਾਡੀ ਹਾਂ ਜੀ ਤੇ ਭਾਲ ਚਾਲ ਜਾਰੀ ਭਾਲ ਚਾਲ ਚੱਲ ਰਹੀ ਹੈ ਤੇ ਪੁਲਿਸ ਨੇ ਰਿਪੋਰਟ ਕੀਤਾ ਹਾਂ ਉਹ ਕਰਿਆ ਹੋਇਆ ਜੀ